ਆਪਣੇ ਬੰਦੇ ਨੂੰ ਤਲਾਕ ਦੇ ਨਹੀਂ ਜਾਣ ਦੇਣਾ ਮੈਂ ਸ਼ਕਲ ਦਿਖਾ ਦੀ ਸ਼ਕਲ ਦਿਖਾ
ਹੂੰ ਮੌਕੇ ਦੇ ਵਿੱਚ ਵਿਵਾਦ ਹੋ ਰਿਹਾ ਕਾਫੀ ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਜੀ
ਮੈਂ ਤੇਰਾ ਵਿਆਹ ਕਰਾਇਆ ਹੋਇਆ ਅਲੀਗਲ ਨਹੀਂ ਹੈਗੀ ਮੈਂ ਅਲੀਗਲ ਨਹੀਂ ਹੈਗੀ ਮੈਂ ਠੀਕ ਮੈਂ ਤੇਰਾ ਵਿਆਹ ਕਰਾਇਆ ਹੋਇਆ ਅਲੀਗਲ ਨਹੀਂ ਹੈਗੀ ਮੈਂ ਅਲੀਗਲ ਨਹੀਂ ਹੈਗੀ ਮੈਂ ਠੀਕ ਹੈ ਉਹ ਨਿਕਲ ਗਿਆ ਦੇਖੋ ਇਹਨੂੰ ਇਹਨੂੰ ਕੋਈ ਸ਼ਰਮ ਨਹੀਂ ਹੈਗੀ
ਪਿੱਛੇ ਹੋ। ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਜੀ ਪਿੱਛੇ ਹੋ। ਮੈਡਮ ਕੀ ਗੱਲਬਾਤ ਕੀ ਹੈ ਸਾਰੀ ਜੀ ਦੱਸਿਓ ਜੀ
ਮੈਡਮ ਪੂਰੀ ਗੱਲਬਾਤ ਕੋਈ ਜੋ ਯਾਰ ਕੋਈ ਜੋ
ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ ਇਹਨਾਂ ਮੈਂ ਵਿਆਹ ਕਰਾਇਆ ਹੋਇਆ 6 ਸਾਲ ਦੀ ਮੇਰੀ ਬੇਟੀ ਹੈ ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ
ਹੂੰ ਹੂੰ ਹੂੰ
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ ਅੱਛਾ ਜੀ ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਆਈ ਸੀ
ਮੈਂ ਗੜੇ ਦੀ ਰਹਿਣ ਵਾਲੀ ਆ ਇਹ ਵੀ ਗੜੇ ਦਾ ਰਹਿਣ ਵਾਲਾ ਹੈ। ਇਹ ਲੜਕੀ ਅਨਲੀਗਲ ਹੈ ਇਹਨੇ ਰੱਖੀ ਹੋਈ ਹੈ
ਨਹੀਂ ਇਹ ਕਿੱਥੇ ਰਹਿਣ ਵਾਲੇ ਕੰਮ ਕਰਦੇ ਇਕੱਠੇ ਨਾਲ ਕਿੱਦਾਂ
ਨਹੀਂ ਇਹਦੀ ਸਹੇਲੀ ਹੈ ਮਸ਼ੂਕ ਇਹਦੀ ਬਣੀ ਹੋਈ
ਨਹੀਂ ਇਹ ਜੋਬ ਵਗੈਰਾ ਕਰਦੇ ਆਪਸ ਚ ਕਿੱਦਾਂ
ਨਹੀਂ। ਜੋਬ ਜੂਬ ਨਹੀਂ ਕਰਦੀ ਮੈਨੂੰ ਵੀ ਪਤਾ ਨਹੀਂ ਕਿੱਦਾਂ ਸਹੇਲੀ ਬਣੀ ਕਿੱਦਾਂ ਨਹੀਂ ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ ਅੱਜ ਫੜਿਆ ਗਿਆ ਰੰਗੇ ਹੱਥੀ 7 ਸਾਲ ਹੋ ਗਏ ਭਾਜੀ 6 ਸਾਲ ਦੀ ਮੇਰੀ ਬੇਟੀ ਹੈ ਇਹਨੇ ਮੈਨੂੰ
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ ਠੀਕ ਹੈ ਜੀ
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ
ਇੰਨਾ ਦੁਖੀ ਭਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ ਕਿ ਆ ਸੀ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ ਅੱਗੋਂ ਹੱਥੀ ਪੈਂਦਾ ਹਰ ਇੱਕ ਦੇ ਮੇਰੀ ਮਾਂ ਨੂੰ ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ
ਹੂੰ
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ ਮੈਨੂੰ ਕਿਸੇ ਨੇ ਦੱਸਿਆ
ਅੱਛਾ।
ਹੂੰ
ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ ਪੰਜ ਦਿਨ ਹੋ ਗਏ ਨੇ ਇਹਨੂੰ ਖੁਦ ਪਤਾ ਹੈ ਇਹ ਹੁਣ ਤੁਸੀਂ ਨਾ ਹੁੰਦੇ ਇਹਨੇ ਮੇਰਾ ਸਿਰ ਪਾੜ ਦੇਣਾ ਸੀ ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ ਸੀ ਹਾਂਜੀ ਹਾਂਜੀ ਹੁੰਦੀ ਏ ਇਹਨੇ ਮੈਨੂੰ ਘਰੋਂ ਕੱਢਤਾ ਇਹਦੇ
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ ਹੁੰਦੀ ਰਹੀ ਆ
ਹੂੰ ਹੂੰ
ਸਾਰੇ ਘਰਦਿਆਂ ਨੂੰ ਪਤਾ ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ ਹੈ।
ਕਿੱਥੇ ਰਹਿਣ ਵਾਲੇ ਹੋ ਤੁਸੀਂ
ਕਿੱਥੇ ਦੇ ਰਹਿਣ ਵਾਲੇ ਮੈਡਮ ਤੁਸੀਂ
ਹਾਂਜੀ ਕੀਤੀ ਸੀ ਭਾਜੀ ਇਹਨੇ ਪੈਸੇ ਚਾੜਤੇ ਸੀ ਉਹਨਾਂ ਨੂੰ ਭਾਜੀ ਜਦੋਂ ਸਾਡੀ ਲੜਾਈ ਹੋਈ ਸੀ ਸਾਲ ਪਹਿਲੇ
ਕਿੰਨਾ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਂਟ ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ ਸੀ?
ਕਿੱਥੇ ਰਹਿੰਦੇ ਕਿੱਥੇ ਤੁਸੀਂ ਜੀ
ਮੈਂ ਆਪਣੇ ਘਰ ਰਹਿੰਦੀ ਆ 7 ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ ਉੱਥੇ ਸੁਣਵਾਈ ਨਹੀਂ ਹੋਈ ਗੜੇ ਦੇ ਵਿੱਚ ਮੇਰਾ
ਨਹੀਂ ਹੁਣ
ਘਰ ਕਿੱਥੇ ਤੁਹਾਡਾ ਮੈਡਮ
ਘਰ ਹੈ ਵੱਡੇ ਸਕੂਲ ਦੇ ਕੋਲ ਮੇਰਾ ਘਰ ਹੈ
ਤੁਸੀਂ ਕਿੱਥੇ ਰਹਿੰਦੇ
ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ ਉਹ ਨਾ ਉਹ ਕਿੱਥੇ ਰਹਿਣ ਵਾਲੇ ਕੈਂਟ ਰੋਡ ਤੇ ਆ ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ
ਸੋਹਰਾ ਪਰਿਵਾਰ ਕੈਂਟ ਰੋਡ ਤੇ ਆਉਂਦੇ ਨੇ ਹਾਂਜੀ। ਸਾਡੇ ਵਿਆਹ ਨੂੰ 7 ਸਾਲ ਹੋ ਗਏ ਨੇ
ਨਹੀਂ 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 ਨਹੀਂ।
ਅੱਛਾ ਜੀ
ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਆ ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ
ਏਦਾਂ ਕਰ ਲਓ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ ਹੈਗੇ ਹੂੰ
ਸਕਦੇ ਹਾਂਜੀ ਮੇਰੀ ਗੁੜੀਆ ਹੈ ਜੀ ਇੱਕ ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ ਮੈਂ ਇੱਥੇ ਆਈ ਆ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ ਆਂਦਾ ਰੋਜ਼ ਹੀ ਹੈ ਕਦੀ ਕਿਤੇ ਕਦੀ ਕਿਤੇ ਮੇਰੇ ਹੱਥੇ ਨਹੀਂ ਸੀ ਚੜਦਾ ਇਹ ਮੈਨੂੰ ਕਹਿੰਦਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ
ਹੂੰ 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 ਹੂੰ
ਮੈਡਮ ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਮੈਨੂੰ ਡਿਵੋਰਸ ਦੇ ਮੈਂ ਤੇਰੇ ਨਾਲ ਨਹੀਂ ਰਹਿਣਾ ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ ਜੇ ਮੈਂ ਗਲਤ ਆ ਮੈਨੂੰ ਦੱਸ ਮੈਨੂੰ ਚਾਰ ਬੰਦਿਆਂ 'ਚ ਬਿਠਾ ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ ਹਰ ਟਾਈਮ ਉੱਥੇ ਵੜਿਆ ਰਹਿੰਦਾ ਹਰ ਟਾਈਮ ਉਹਨੂੰ
ਹੂੰ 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 ਹੂੰ
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ
ਹਾਂਜੀ ਹਾਂਜੀ ਉਹ ਗਲਤ ਹੈਗੀ ਹੈ ਉਹ ਗਲਤ ਹੈ ਉਹਦੇ 8 ਸਾਲ ਹੋ ਗਏ ਵਿਆਹ ਨੂੰ ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ
ਅੱਛਾ ਜੀ।
ਹੂੰ।
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ ਲੇਡੀਜ਼ ਮੈਰਿਡ ਨੇ ਖੁਦ ਹੀ।
ਚੂੜਾ ਪਾਇਆ ਹੋਇਆ ਭਾਜੀ, ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਅ, ਘਰ ਵਾਲੇ ਨੂੰ ਫੜਿਆ ਜੀ?
ਭਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੁਣ ਵੀ ਭਜਾਤਾ ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ ਇਹਨੂੰ ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਆ, ਮੈਂ ਤਾਂ ਹੀ ਹੁਣੇ ਪਹੁੰਚੀ ਸੀ ਇਹਦੇ ਮਗਰ
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ? ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ? ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਤੋਂ ਦਰਖਾਸਤ ਦਓਗੇ?